ਤੁਹਾਨੂੰ ਮੈਂ ਅੱਜ ਇੱਕ ਹੋਰ ਬੜੀ ਵੱਡਾ ਖੁਲਾਸਾ ਕਰੂੰਗਾ ਕਿ Kangana Ranaut ਦੇ ਸਿਰਫ ਚੰਡੀਗੜ੍ਹ ਹੀ ਥੱਪੜ ਨਹੀਂ ਵੱਜਿਆ, ਉਹਨੂੰ ਇੱਕ ਹੋਰ ਸ਼ਖਸ ਨੇ ਲੰਡਨ 'ਚ ਵੀ ਥੱਪੜ ਮਾਰੇ ਸੀ। ਖੁਦ ਕਿਹਾ ਵੀ ਆਈ ਵਾਸ ਇਨਟੂ ਡਰੱਗਸ ਜਦੋਂ ਮੈਂ ਘਰੋਂ ਭੱਜ ਗਈ ਸੀ। ਤਾਂ ਵੀ ਚੰਡੀਗੜ੍ਹ ਏਅਰਪੋਰਟ ਤੇ ਸੀ I S F ਦੀ ਜਵਾਨ ਕੁਲਵਿੰਦਰ ਕੌਰ ਨੇ ਉਹਦੇ ਕਿਵੇਂ ਥੱਪੜ ਮਾਰਿਆ ਸੀਗਾ। ਉਹਦੇ ਹੀ ਵੱਡੇ ਸਾਹਿਬ ਨੇ ਉਹਦੀ ਕਿੰਨੀ ਬੇਇੱਜ਼ਤੀ ਕਰੀ, ਦਿਲਜੀਤ ਨੂੰ ਨਾਲ ਬਿਠਾ ਕੇ ਆਪਣੇ ਚਾਹ ਕੌਫੀ ਪੀਤੀ। ਇਸ ਤੋਂ ਜ਼ਿਆਦਾ ਹੁਣ ਚਪੇੜ ਕੀ ਹੋਏਗੀ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜੋਤ ਮਾਨ ਹਾਜ਼ਰ ਹਾਂ ਜੀ ਇੱਕ ਹੋਰ ਵੀਡੀਓ ਲੈ ਕੇ। ਅੱਜ ਦੀ ਵੀਡੀਓ ਵਿੱਚ ਮੈਂ ਸ਼ੁਰੂਆਤ 'ਚ ਹੀ ਤੁਹਾਨੂੰ ਕਹਿਣਾ ਚਾਹੂੰਗਾ ਕਿ ਤੁਸੀਂ ਇਸ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ, because ਆਪਾਂ ਨੂੰ ਸਾਰਿਆਂ ਨੂੰ ਜਿਵੇਂ ਪਤਾ ਹੈ ਵੀ Kangana Ranaut ਨੇ ਹੁਣ ਮਾਫੀ ਮੰਗੀ ਹੈ ਕਿ ਕੋਰਟ ਵਿੱਚ, ਪਰ ਬਾਹਰ ਆ ਕੇ ਉਹਨੇ ਕਿਸ ਤਰ੍ਹਾਂ ਕੀ ਉਹਦੇ ਬਿਆਨ ਸਨ, ਆਪਾਂ ਉਹਦਾ ਵੀ ਵਿਸ਼ਲੇਸ਼ਣ ਕਰਾਂਗੇ। ਪਲੱਸ ਤੁਹਾਨੂੰ ਮੈਂ ਅੱਜ ਇੱਕ ਹੋਰ ਬੜੀ ਵੱਡਾ ਖੁਲਾਸਾ ਕਰੂੰਗਾ ਕਿ Kangana Ranaut ਦੇ ਸਿਰਫ ਚੰਡੀਗੜ੍ਹ ਹੀ ਥੱਪੜ ਨਹੀਂ ਵੱਜਿਆ, ਉਹਨੂੰ ਇੱਕ ਹੋਰ ਸ਼ਖਸ ਨੇ ਲੰਡਨ 'ਚ ਵੀ ਥੱਪੜ ਮਾਰੇ ਸੀ। ਤੇ ਉਸ ਸ਼ਖਸ ਦੀ ਅਸੀਂ ਤੁਹਾਨੂੰ ਵੀਡੀਓ ਵੀ ਨਸ਼ਰ ਕਰਾਂਗੇ ਇਹਦੇ ਵਿੱਚ। ਹਾਲਾਂਕਿ ਮੈਂ ਉਹਦੀ ਕੋਈ ਪੁਸ਼ਟੀ ਨਹੀਂ ਕਰਦਾ, ਬਟ ਜਿਸ ਤਰ੍ਹਾਂ ਦੀ ਉਹ ਗੱਲਬਾਤ ਹੈ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ। ਦੋਸਤੋ, ਕਿਸੇ ਵੀ ਵਿਅਕਤੀ ਦਾ ਜਿਹੜਾ ਵਿਅਕਤਿਤਵ ਹੈ, ਉਹਦੀ ਜਿਹੜੀ ਪਰਸਨੈਲਿਟੀ ਹੈ, ਉਹ ਤਿੰਨ ਚਾਰ ਚੀਜ਼ਾਂ ਤੇ ਡਿਪੈਂਡ ਕਰਦੀ ਹੈ ਕਿ ਉਹ ਉਹਦਾ ਅਪਬ੍ਰਿੰਗਿੰਗ ਕਿੱਦਾਂ ਦੀ ਹੈ, ਉਹਨੂੰ ਛੋਟੇ ਹੁੰਦਿਆਂ ਤੋਂ ਮਾਹੌਲ ਕਿਸ ਤਰ੍ਹਾਂ ਦਾ ਮਿਲਿਆ, ਫਿਰ ਉਹਨੇ ਕਿਸ ਤਰ੍ਹਾਂ ਦਾ ਜੀਵਨ ਜਾਪਨ ਕੀਤਾ, ਉਹਨੇ ਕਿਸ ਤਰ੍ਹਾਂ ਦੀ ਜ਼ਿੰਦਗੀ ਜਿਉਈ ਹੈ। ਇਹ ਸਾਰੀਆਂ ਚੀਜ਼ਾਂ ਉਸ ਬੰਦੇ ਦੇ ਫੇਸ ਵੈਲਿਊ ਤੇ ਜਾਂ ਉਸ ਬੰਦੇ ਦੀ ਇੱਕ ਡਿਵੈਲਪਮੈਂਟ ਜੋ ਇੱਕ ਉੱਭਰ ਕੇ ਉਹ ਬਾਹਰ ਆਉਂਦਾ, ਉਹ ਸਾਰੀਆਂ ਚੀਜ਼ਾਂ ਉਸ ਚੀਜ਼ ਨੂੰ ਇਫੈਕਟ ਕਰਦੀਆਂ। ਸੋ Kangana Ranaut ਨੂੰ ਜੇ ਆਪਾਂ ਸ਼ੁਰੂ ਤੋਂ ਛੇੜੀਏ ਜਾਂ ਸ਼ੁਰੂ ਤੋਂ ਸਮਝਣ ਦੀ ਕੋਸ਼ਿਸ਼ ਕਰੀਏ, ਉਸ ਟਾਈਮ Kangana Ranaut ਦੇ ਜਿਹੜੇ ਇਨੀਸ਼ੀਅਲ ਕਿੱਸੇ ਮਸ਼ਹੂਰ ਹੋਏ, ਅਸੀਂ ਇੱਕ ਛੋਟੀ ਜਿਹੀ ਮੈਂ ਵੀਡੀਓਜ਼ ਦੇਖ ਰਿਹਾ ਸੀਗਾ, ਉਹਨਾਂ ਵਿੱਚ ਹੌਬੀ ਧਾਲੀਵਾਲ ਜੀ ਨੇ ਕਿਹਾ ਸੀ ਕਿ ਬੱਬੂ ਮਾਨ ਨਾਲ ਵੀ ਪਤਾ ਨਹੀਂ ਕੋਈ ਕੰਧ ਟੱਪਣ ਦਾ ਕਿੱਸਾ ਹੈ ਜੋ ਕਿ ਉਹਨਾਂ ਨੇ ਅਧੂਰਾ ਛੱਡਤਾ ਸੀਗਾ। ਤੇ ਉਸ ਤੋਂ ਬਾਅਦ ਆਦਿੱਤਿਆ ਪੰਚੋਲੀ ਨਾਲ ਜੋ ਹੋਇਆ, ਸ਼ੀ ਸੇਜ਼ ਕਿ ਮੈਨੂੰ ਕਿਸੇ ਨੇ, ਆਦਿੱਤਿਆ ਪੰਚੋਲੀ ਨੇ ਬੰਦੀ ਬਣਾ ਕੇ ਰੱਖਿਆ ਹੋਇਆ ਸੀ ਜਾਂ ਆਪਣੀ ਗ੍ਰਿਫਤ 'ਚ ਰੱਖਿਆ ਹੋਇਆ ਸੀਗਾ, ਹਨਾ, ਉਹ ਵੀ ਮੈਂ ਤੈਨੂੰ ਫਿਲਮ ਦਊਂਗਾ। ਤਾਂ ਮੀਨਸ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਕਿਸ ਤਰ੍ਹਾਂ ਦੀ ਮੈਂਟੈਲਿਟੀ ਹੁੰਦੀ ਹੈ ਵੀ ਤੁਸੀਂ ਕਿਸੇ ਦੇ ਗੁਲਾਮ ਬਣ ਜਾਂਦੇ ਹੋ ਸਿਰਫ ਇੱਕ ਕੁਝ ਫਾਈਨੈਂਸ਼ੀਅਲ ਫਾਇਦੇ ਪਿੱਛੇ ਜਾਂ ਇੱਕ ਫੇਮ ਪਿੱਛੇ, ਵੀ ਤੁਸੀਂ ਉਸ ਦੇ ਐਜ਼ ਅ ਬੰਦੀ ਬਣ ਕੇ ਵੀ ਰਹੇ ਜਾਂ ਉਹਦੇ ਗੁਲਾਮ ਬਣ ਕੇ ਵੀ ਰਹੇ। ਉਸ ਤੋਂ ਬਾਅਦ ਸਭ ਤੋਂ ਜ਼ਿਆਦਾ ਜਿਹੜਾ ਰੌਲਾ ਪਿਆ ਸੀਗਾ Kangana Ranaut ਦਾ, ਉਹ ਪਿਆ ਸੀਗਾ ਰਿਤਿਕ ਰੋਸ਼ਨ ਦੇ ਕੇਸ 'ਚ। ਜਦੋਂ ਰਿਤਿਕ ਰੋਸ਼ਨ ਦਾ ਡਿਵੋਰਸ ਹੋਇਆ, ਉਸ ਤੋਂ ਬਾਅਦ Kangana Ranaut ਨੇ ਓਪਨਲੀ ਡਿਕਲੇਅਰ ਕਰਤਾ ਕਿ ਮੈਨੂੰ ਰਿਤਿਕ ਨੇ ਕਿਹਾ ਕਿ ਹੁਣ ਆਪਾਂ ਇਕੱਠੇ ਹੋ ਸਕਦੇ ਹਾਂ because I got divorced. ਪਹਿਲਾਂ ਜਿਹੜਾ ਅਫੇਅਰ ਸੀ ਕਹਿੰਦੀ ਮੇਰਾ, ਉਸ 'ਚ ਉਹਨੇ ਪਹਿਲਾਂ ਇਹ ਗੱਲ ਕਹੀ ਸੀ ਮੈਂ ਤੁਮਸੇ ਸ਼ਾਦੀ ਨਹੀਂ ਕਰ ਪਾਊਂਗਾ, ਜੋ ਉਹਨਾਂ ਦੀ ਵਰਡਿੰਗ ਸੀ। ਇਹ ਰਜਤ ਸ਼ਰਮਾ ਜੀ ਦੇ ਆਪ ਕੀ ਅਦਾਲਤ ਵਿੱਚ ਆਲਰੇਡੀ ਰਿਕਾਰਡਡ ਹੈ। ਤੇ ਉਸ 'ਚ ਉਹਨਾਂ ਨੇ ਕਿਹਾ ਵੀ ਉਹਨਾਂ ਨੇ ਪਹਿਲਾਂ ਮੈਨੂੰ ਇਹੀ ਗੱਲ ਕਹੀ ਸੀਗੀ ਕਿ ਮੈਂ ਤੁਹਾਡੇ ਨਾਲ ਵਿਆਹ ਨਹੀਂ ਕਰ ਸਕਦਾ because I have a married life, ਮੇਰੇ ਬੱਚੇ ਨੇ, but still we will we will be we will remain in touch. But ਉਸ ਤੋਂ ਬਾਅਦ ਉਹਨੇ ਕਿਹਾ ਵੀ ਹੁਣ ਆਪਾਂ ਕੰਸੀਡਰ ਕਰ ਸਕਦੇ ਹਾਂ। ਇਹ ਗੱਲ Kangana Ranaut ਨੇ ਰਿਤਿਕ ਰੋਸ਼ਨ ਬਾਰੇ ਕਹੀ। ਸੋ ਕੁਛ ਇਹੋ ਜਿਹਾ ਵੀ ਅਜੀਬ ਜੀਆਂ ਹਰਕਤਾਂ, ਬੜਬੋਲਾਪਣ, ਉੱਥੇ ਕਹਿ ਦੇਣਾ ਵੀ ਉਹ ਫਿਰ ਅਗਰ ਉਸਕੋ ਮੁਝਸੇ ਕੋਈ ਲਗਾਵ ਨਹੀਂ ਥਾ ਤਾਂ ਉਹ ਲੇਟ ਲੇਟ ਕੇ ਕਿਉਂ ਨਾਚ ਰਹਾ ਥਾ। ਇਹ ਉਹਨਾਂ ਦੇ ਸ਼ਬਦ ਸੀਗੇ ਵੀ ਉਹ ਨੱਚਦਾ ਕਿਉਂ ਪਿਆ ਸੀ ਲੰਮਾ ਪੈ ਕੇ ਫਰਸ਼ ਤੇ ਵੀ ਮੇਰੇ ਜਨਮ ਦਿਨ ਵਾਲੇ ਦਿਨ। ਤੇ ਦੂਸਰਾ ਉਹਨੇ ਕਿਹਾ ਕਿ ਜਿਹੜੇ ਉਸ ਟਾਈਮ ਕਲੇਮ ਕੀਤਾ ਗਿਆ ਸੀ ਕਿ ਰਿਤਿਕ ਰੋਸ਼ਨ ਦੀ ਟੀਮ ਬਣੀ ਉਹ ਵੀ ਰਿਤਿਕ ਰੋਸ਼ਨ ਨੂੰ ਇੱਕ ਮਹੀਨੇ 'ਚ ਤਿੰਨ ਹਜ਼ਾਰ ਈਮੇਲਸ ਕੀਤੀਆਂ Kangana Ranaut ਨੇ। ਤਾਂ ਮੈਂ ਸਮਝ ਸਕਦਾ ਕਿ ਉਹ ਮਾਨਸਿਕ ਤੌਰ ਤੇ ਕੋਈ ਬਿਮਾਰ ਸ਼ਖਸ ਹੋਏਗਾ ਜਿਹੜਾ ਇੰਨੀਆਂ ਮੇਲਸ ਕਰੇਗਾ, ਜਿਹੜਾ ਇੰਨਾ ਪ੍ਰੈਸ਼ਰ ਪਾਏਗਾ ਕਿਸੇ ਤੇ ਵੀ। ਸੋ ਆਪਾਂ ਇੱਥੋਂ ਇਹੀ ਕਨਕਲੂਜਨ ਕੱਢ ਸਕਦੇ ਹਾਂ, ਜਿਹੜੇ ਆ ਕੁਛ ਇੱਕ ਇਨਸੀਡੈਂਟ ਨੇ, ਵੀ either she is mentally sick ਤੇ ਜਾਂ ਕੋਈ ਹੰਕਾਰ ਹੈ ਜਾਂ ਕੋਈ ਨਸ਼ਾ ਹੈ। ਦੋਸਤੋ, ਇਹਦੇ ਇਹਦੇ ਕੰਟਰੇਰੀ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਨਾ ਵੀ ਇੱਕ ਪਰਸਨ ਜਿਹਦਾ ਕੋਈ ਰਿਸ਼ਤਾ ਜੁੜਿਆ ਵੀ ਨਹੀਂ ਤੇ ਰਿਤਿਕ ਰੋਸ਼ਨ ਨੇ ਦੋ ਘੰਟੇ ਦੀ ਇੰਟਰਵਿਊ ਵਿੱਚ ਔਨ ਏਅਰ ਇਹ ਗੱਲ ਕਹੀ ਸੀ ਕਿ ਸਾਡਾ ਕੋਈ ਰਿਲੇਸ਼ਨ ਨਹੀਂ ਸੀਗਾ, we were just known and I used to compliment her, ਕਿ ਮੈਂ ਉਹਨੂੰ ਕੰਪਲੀਮੈਂਟ ਕਰਦਾ ਹੁੰਦਾ ਸੀ, ਉਹਦੀਆਂ ਉਹਦੀਆਂ ਜਿਹੜੀਆਂ ਕੋਈ ਫੋਟੋਜ਼ ਉਹ ਖੁਦ ਭੇਜਦੀ ਸੀ ਜਾਂ ਆਪਣੀਆਂ ਵੀਡੀਓਜ਼ ਭੇਜਦੀ ਸੀਗੀ। ਪਰ ਤੁਸੀਂ ਦੇਖੋ ਵੀ ਇੱਕ ਰਿਸ਼ਤਾ ਜਿਸ 'ਚ ਕੋਈ ਵਾਇਲੈਂਸ ਨਹੀਂ ਸੀ ਜਾਂ ਕੁਝ ਨਹੀਂ ਸੀ, ਉਸ ਤੋਂ ਬਾਅਦ ਉਹਨੂੰ ਕਿੰਨਾ ਰੌਲਾ ਪਾਇਆ ਗਿਆ। ਤਾਂ ਉਸ ਲੇਡੀ ਦੀ ਫਿਤਰਤ ਕਿੱਦਾਂ ਦੀ ਹੋਏਗੀ ਕਿ ਉਹਨੇ ਇੰਨਾ ਮੀਡੀਆ ਚੈਨਲਾਂ ਤੇ ਫੇਮ ਪਾਉਣ ਲਈ ਕਹਿ ਸਕਦੇ ਹੋ ਜਾਂ ਕਿਸੇ ਵੀ ਰੀਜ਼ਨ ਕਰਕੇ ਉਹਨੇ ਬਹੁਤ ਰੌਲਾ ਪਾਇਆ, ਰਿਤਿਕ ਰੋਸ਼ਨ ਦੀ ਬਹੁਤ ਮਿੱਟੀ ਪੱਟੀ। ਇਨਸਟੈਡ ਆਫ this ਜੇ ਆਪਾਂ ਕੰਪੇਅਰ ਕਰੀਏ, ਐਸ਼ਵਰਿਆ ਰਾਏ ਤੇ ਸਲਮਾਨ ਖਾਨ ਦਾ ਕਿੱਸਾ ਬੜਾ ਮਸ਼ਹੂਰ ਹੈ ਕਿ ਸਲਮਾਨ ਖਾਨ ਐਸ਼ਵਰਿਆ ਰਾਏ ਨੂੰ ਕੁੱਟਦਾ ਵੀ ਹੁੰਦਾ ਸੀ। ਇੱਕ ਲੇਡੀ ਉਹ ਸੀ ਐਸ਼ਵਰਿਆ ਰਾਏ, ਸਿਮਿਲਰ ਤੁਸੀਂ ਕਹਿੰਦੇ ਪ੍ਰੋਫੈਸ਼ਨ ਸੀ, ਉਸ ਤੋਂ ਸ਼ਾਇਦ ਵੱਡਾ ਹੀ ਵੱਡਾ ਹੀ ਕੱਦ ਹੋਏਗਾ ਉਸ ਟਾਈਮ ਉਸ ਐਜ਼ ਅ ਹੀਰੋਇਨ ਉਹਦਾ। ਉਹ ਲੜਕੀ ਨੇ ਚੁੱਪਚਾਪ ਸਾਈਡਲਾਈਨ ਹੋ ਕੇ ਖਹਿੜਾ ਛੁਡਾਇਆ ਤੇ ਕੋਈ ਰੌਲਾ ਨਹੀਂ ਪਾਇਆ। ਤੇ ਇਹ on the other on the other hand ਤੁਸੀਂ ਇਹਨੂੰ ਨੋਟ ਕਰੋ ਜੇ ਤਾਂ ਕੋਈ ਐਡੀ ਗੱਲ ਹੈ ਵੀ ਨਹੀਂ ਸੀ ਜਿਹਦਾ ਇੰਨਾ ਰੌਲਾ ਪਾਇਆ ਗਿਆ। ਤਾਂ ਆਪਾਂ ਸੋਚ ਸਮਝ ਸਕਦੇ ਹਾਂ ਵੀ ਕਿਸ ਤਰ੍ਹਾਂ ਦੀ ਫਿਤਰਤ, ਕਿਸ ਕਿਸ ਤਰ੍ਹਾਂ ਦੀ ਮਾਨਸਿਕਤਾ 'ਚ ਗ੍ਰਸਤ ਹੈ ਇਹ। ਅੱਗੇ ਆਪਾਂ ਚੱਲੀਏ, ਤੁਸੀਂ ਇੱਕ ਚੀਜ਼ ਨੋਟ ਕਰੀ ਹੋਣੀ ਹੈ ਵੀ ਜ਼ਿਆਦਾ ਬੜਬੋਲਾ ਜਾਂ ਜ਼ਿਆਦਾ ਆਊਟਬਰਸਟ ਕਰਨ ਵਾਲਾ ਜਾਂ ਜ਼ਿਆਦਾ ਆਪਣੇ ਆਪ ਨੂੰ ਫੰਨੇ ਖਾਂ ਕਹਾਉਣ ਵਾਲਾ ਬੰਦਾ, ਜੇ ਆਪਾਂ ਦੇਖੀਏ ਕੋਈ ਐਗਜ਼ਾਮਪਲ ਲੈਣੀ ਹੋਵੇ ਤਾਂ ਮੈਂ ਸਮਝਦਾ ਵੀ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਜਿਵੇਂ ਥਾਰ ਦੇ ਅੱਜ ਕੱਲ੍ਹ ਆਪਾਂ ਰਾਈਡਰਸ ਦੇਖਦੇ ਹਾਂ। ਹਾਲਾਂਕਿ ਇਸ ਗੱਲ ਦਾ ਕੋਈ ਇਸ ਵੀਡੀਓ ਨਾਲ ਲਿੰਕ ਨਹੀਂ ਹੈ, ਬਟ ਮੈਂ ਇੱਕ ਐਗਜ਼ਾਮਪਲ ਦੇ ਤੌਰ ਤੇ ਤੁਹਾਨੂੰ ਦੱਸ ਰਿਹਾ ਕਿ ਜਿਵੇਂ ਆਪਾਂ ਦੇਖਦੇ ਹਾਂ ਵੀ ਜਿਹੜੇ ਥਾਰ ਦੇ ਡਰਾਈਵਰ ਹੁੰਦੇ ਆ, ਥਾਰਾਂ ਗੱਡੀ ਚਲਾਉਂਦੇ ਨੇ, ਆ ਤੁਸੀਂ ਦੇਖਿਆ ਬੜੇ ਰੂਥਲੈਸ ਡਰਾਈਵਿੰਗ ਕਰਦੇ ਨੇ, ਸੜਕਾਂ ਤੇ ਕੋਈ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਹੁੰਦੀ। ਬਹੁਤ ਵਾਰ ਇਹ ਹੁੰਦਾ ਵੀ ਨਸ਼ੇ ਕਰਕੇ ਲੋਕਾਂ ਦੇ ਚੜਾਉਂਦੇ ਫਿਰਦੇ ਨੇ। ਸੋ ਇੱਕ ਦੇਖਿਆ ਜਾਵੇ ਵੀ ਇੱਕ ਸਸਤੀ ਗੱਡੀ ਜੇ ਕੁਛ, ਇੱਕ ਪਾਵਰਫੁਲ ਗੱਡੀ ਜੇ ਕੁਛ ਕਮਜ਼ੋਰ ਜਾਂ ਕਮ ਅਕਲ ਬੰਦੇ ਦੇ ਹੱਥ ਆ ਜਾਂਦੀ ਹੈ, ਤਾਂ ਉਹ ਲੋਕਾਂ ਨੂੰ ਲਤੜਨਾ ਸ਼ੁਰੂ ਕਰ ਦਿੰਦੇ ਨੇ। ਇਸ ਤਰ੍ਹਾਂ ਦੀ ਮੈਂਟੈਲਿਟੀ ਦੀ ਬਾਨੀ ਹੈ Kangana Ranaut. ਦੋਸਤੋ, ਇਹਦੇ ਨਾਲ ਹੀ ਮੈਂ ਤੁਹਾਨੂੰ ਇੱਕ ਚੀਜ਼ ਹੋਰ ਐਕਸਪਲੇਨ ਕਰਨਾ ਚਾਹੂੰਗਾ ਮਾਨਸਿਕਤਾ ਦੀ Kangana Ranaut ਦੀ ਵੀ। ਦੇਖੋ, ਜਿਹੜੇ ਐਕਟਰ ਹੁੰਦੇ ਨੇ, they are the best liars, ਉਹ ਸਭ ਤੋਂ ਵੱਡੇ ਗੱਪੀ ਹੁੰਦੇ ਨੇ। ਕਿਵੇਂ? ਦੇਖੋ, ਇੱਕ ਨਕਲੀ ਬਾਪ ਮਰ ਗਿਆ, ਉਹਦੇ ਤੇ ਉਹਨਾਂ ਨੇ ਪੂਰਾ ਡਰਾਮਾ ਕਰ ਦਿੰਦੇ ਨੇ, ਹਨਾ? ਤੇ ਕੋਈ ਵੀ ਆਰਟੀਫੀਸ਼ੀਅਲ ਕੁਝ ਵੀ ਕਿਸੇ ਵੀ ਤਰ੍ਹਾਂ ਦੀ ਆਪਣਾ ਸਵਾਂਗ ਰਚ ਲੈਂਦੇ ਨੇ, ਹਨਾ? ਤਾਂ ਉਸ ਤੋਂ ਇਹ ਸਾਫ਼ ਜ਼ਾਹਿਰ ਹੁੰਦਾ ਵੀ ਇਹ ਬਹੁਤ ਵਧੀਆ ਲੈਵਲ ਤੇ ਵਿਦਆਊਟ ਫੇਸ ਐਕਸਪ੍ਰੈਸ਼ਨ ਝੂਠ ਬੋਲ ਦਿੰਦੇ ਨੇ। ਦੂਸਰੀ ਚੀਜ਼, ਜਿਹੜੇ ਕਲਾਕਾਰ ਹੁੰਦੇ ਨੇ ਕੰਪੈਰੀਟਿਵਲੀ ਆਮ ਲੋਕਾਂ ਨਾਲੋਂ ਜ਼ਿਆਦਾ, ਆਪਾਂ ਟਰਮ ਯੂਜ਼ ਕਰ ਸਕਦੇ, ਬੇਸ਼ਰਮ ਹੁੰਦੇ ਨੇ, ਜਾਂ ਕਹਿ ਲਓ ਵੀ ਉਹਨਾਂ ਨੂੰ ਘੱਟ ਸੰਗਦੇ ਹੁੰਦੇ ਨੇ। ਕਿਉਂਕਿ ਤੁਸੀਂ ਜੇ ਆਪਾਂ ਆਪਣੇ ਆਮ ਲੋਕਾਂ ਲਈ ਗੱਲ ਕਰੀਏ, ਜਿਵੇਂ ਮੈਂ ਰਿਕਾਰਡਿੰਗ ਕਰ ਰਿਹਾ ਤਾਂ ਮੈਂ ਇੱਕ ਸਟੂਡੀਓ 'ਚ ਬੈਠ ਕੇ ਕਰ ਰਿਹਾ ਤੇ ਪਤਾ ਨਹੀਂ ਮੈਨੂੰ ਕਿੰਨੇ ਮਹੀਨਿਆਂ ਦੀ ਮੇਰੀ ਮਿਹਨਤ ਹੈ ਕਿ ਮੈਂ ਇਸ ਤਰ੍ਹਾਂ ਕੌਨਫੀਡੈਂਟਲੀ ਤੁਹਾਡੇ ਨਾਲ ਗੱਲ ਕਰ ਪਾ ਰਿਹਾ। ਅਦਰਵਾਈਜ਼ ਮੈਨੂੰ ਸਿਰਫ ਕੈਮਰੇ ਨੂੰ ਦੇਖ ਕੇ ਇੰਨੀ ਗੱਲ ਕਰਨੀ ਵੀ ਔਖੀ ਲੱਗਦੀ ਹੁੰਦੀ ਸੀਗੀ। But on the other hand, contrary ਜੇ ਆਪਾਂ ਦੇਖੀਏ ਵੀ ਜਿਹੜਾ ਇੱਕ ਐਕਟਰ ਹੁੰਦਾ ਉਹ ਦੋ ਸੌ ਤਿੰਨ ਸੌ ਬੰਦਿਆਂ ਦੀ ਭੀੜ 'ਚ, ਪੰਜ ਸੌ ਬੰਦਿਆਂ ਦੀ ਭੀੜ 'ਚ ਉਹ ਨੱਚ ਵੀ ਲੈਂਦੇ ਨੇ, ਉਹ ਰੋਮਾਂਸ ਵੀ ਕਰ ਲੈਂਦੇ ਨੇ ਤੇ ਹਰ ਤਰ੍ਹਾਂ ਦੀ ਐਕਟਿੰਗ ਕਰ ਲੈਂਦੇ ਨੇ ਉਹ। It means ਜੇ ਆਪਾਂ ਨਾਲ ਇੱਕ ਵਿਅਕਤਿਤਵ ਦੀ ਗੱਲ ਕਰ ਰਹੇ ਸੀ ਵੀ ਆਪਾਂ ਬੇਸ਼ਰਮ ਵੀ ਹੋ ਗਏ, ਆਪਾਂ ਝੂਠੇ ਵੀ ਹੋ ਗਏ, ਕਿਉਂਕਿ ਆਪਾਂ ਝੂਠ ਬੜਾ ਬਲੰਟਲੀ ਬੋਲ ਲੈਂਦੇ ਆ, ਪਲੱਸ ਆਪਾਂ ਹੰਕਾਰੀ ਵੀ ਹੋ ਗਏ, ਆਪਣੇ 'ਚ ਹੰਕਾਰ ਵੀ ਆ ਗਿਆ। ਉਹ ਇੱਕ ਐਗਜ਼ਾਮਪਲ ਥਾਰ ਤੋਂ ਮੈਂ ਤੁਹਾਨੂੰ ਦਿੱਤੀ। ਹੁਣ ਆਪਾਂ ਕੰਸੀਡਰ ਕਰੀਏ ਵੀ ਹੁਣ ਐਸਾ ਕੀ ਰੀਜ਼ਨ ਹੈ ਕਿ ਇੱਕਦਮ ਕਿਸਾਨ, ਆਪਾਂ ਇਹਨਾਂ ਦਾ ਜਿਹੜਾ ਮੇਨ ਮੁੱਦਾ ਸੀਗਾ ਕਿਸਾਨਾਂ ਦੇ ਅਗੇਂਸਟ ਜੋ Kangana Ranaut ਜ਼ਿਆਦਾਤਰ ਗੱਲ ਕਰਦੀ ਹੈ ਜਾਂ ਬੋਲਦੀ ਹੈ, ਤਾਂ ਹੁਣ ਆਪਾਂ ਇਸ ਨੂੰ ਜੇ ਕੜੀਆਂ ਨੂੰ ਜੋੜਦੇ ਹੋਏ ਦੇਖੀਏ ਕਿ ਦੋਸਤੋ, ਲੱਲਨ ਟੌਪ ਦੀ ਇੱਕ ਇੰਟਰਵਿਊ 'ਚ Kangana Ranaut ਨੇ ਕਿਹਾ ਸੀ ਕਿ ਮੈਂ ਪੀਐਮ ਨੂੰ ਕਦੇ ਮਿਲੀ ਹੋਈ ਨਹੀਂ। ਨੋਟ ਕਰਨਾ, ਉਸ ਟਾਈਮ ਉਹਨਾਂ ਦੇ ਫੇਸ ਐਕਸਪ੍ਰੈਸ਼ਨ ਕਿਹੋ ਜਿਹੇ ਸੀਗੇ, ਠੀਕ ਹੈ? ਉਸ ਟਾਈਮ ਜਿਹੜਾ ਕੋਈ ਸਮਝਦਾਰ ਜਾਂ ਕੋਈ ਸਾਈਕੈਟ੍ਰਿਸਟ ਉਸ ਚੀਜ਼ ਨੂੰ ਦੇਖੂਗਾ ਤਾਂ ਸਾਫ਼ ਦੇਖੇਗਾ ਕਿ ਉਹ ਝੂਠ ਬੋਲ ਰਹੀ ਸੀ, ਹੈਨਾ? ਹੁਣ ਜਿਵੇਂ ਮੈਂ ਥਾਰ ਦੀ ਐਗਜ਼ਾਮਪਲ ਦਿੱਤੀ, ਇੱਕ ਪਰਸਨ, ਇੱਕ ਸ਼ਖਸੀਅਤ ਜਿਹੜੀ ਕਿ ਐਨੀ ਆਊਟਬਸਟ ਹੈ, ਐਨੀ ਦਲੇਰੀ ਨਾਲ ਕਿਸੇ ਵੀ ਕੌਮ ਬਾਰੇ, ਕਿਸੇ ਵੀ ਕਮਿਊਨਿਟੀ ਬਾਰੇ ਇਹ ਤਾਂ ਕਹਿ ਦਿੰਦੀ ਹੈ ਕਿ ਇਹਨਾਂ ਨੂੰ ਤਾਂ ਮੱਛਰ ਦੀ ਤਰ੍ਹਾਂ ਮਸਲ ਦੋ ਜਾਂ ਇਹ ਜਾਂ ਇਹ these are militants ਜਾਂ some or something blah blah whatever she she used to say, ਤਾਂ ਉਹ ਕੌਨਫੀਡੈਂਸ ਕਿੱਥੋਂ ਆਉਂਦਾ ਹੈ? ਉਹ ਬੜਬੋਲਾਪਣ ਕਿੱਥੋਂ ਆਉਂਦਾ ਹੈ? ਕੀ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਬੈਕਿੰਗ ਹੈਗੀ ਹੈ?
ਜਦੋਂ ਤੁਸੀਂ ਇੰਨਾ ਬੋਲਦੇ ਹੋ, ਤੁਹਾਨੂੰ ਤੁਹਾਡੀ ਪਾਰਟੀ ਕਈ ਵਾਰ ਇਹ ਕਹਿ ਚੁੱਕੀ ਹੈ, ਤੁਹਾਨੂੰ ਚਿੱਠੀ ਇਸ਼ੂ ਕਰ ਚੁੱਕੀ ਹੈ ਵੀ ਤੁਸੀਂ ਆਪਣੀ ਜ਼ੁਬਾਨ ਤੇ ਲਗਾਮ ਦਿਓ, ਕੰਟਰੋਲ your language, ਹਨਾ, ਕਿ ਸਾਨੂੰ ਉਹਦਾ ਨੁਕਸਾਨ ਹੋ ਰਿਹਾ ਹੈ ਉਸ ਉਸ ਸਟੇਟ ਵਿੱਚ। ਤਾਂ ਤੁਸੀਂ ਸਮਝ ਸਕਦੇ ਹੋ ਵੀ ਫੇਰ ਵੀ ਉਹ ਪ੍ਰੋਟੈਕਟਿਡ ਹੈ। ਮੈਂ ਕਦੀ ਵੀ ਪੀਐਮ ਨੂੰ ਮਿਲੀ ਹੋਈ ਨਹੀਂ। ਇਹ is it possible? ਜੇ ਮਿਲੀ ਹੈ ਤਾਂ ਕਿਸ ਤਰ੍ਹਾਂ ਮਿਲੀ ਹੈ, ਇਹ ਤੁਸੀਂ ਖੁਦ ਸਮਝਦਾਰ ਹੋਵੋਗੇ। ਇਹ ਉਹ ਜੇ ਮਿਲੀ ਹੈ ਤਾਂ ਕਿਸ ਤਰ੍ਹਾਂ ਮਿਲੀ ਹੈ, ਇਹ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ। ਦੂਸਰੀ ਚੀਜ਼ ਹੈ ਦੋਸਤੋ ਆ ਜਾਂਦੀ ਹੈ ਆਪਣੀ ਕਥਨੀ ਕਰਨੀ, ਉਹ ਭੁੱਲ ਜਾਂਦੀ ਹੈ। ਮਾਈਟ ਵੀ ਜਿਹੜਾ ਝੂਠਾ ਆਦਮੀ ਹੁੰਦਾ ਨਾ, ਬਾਰ-ਬਾਰ ਝੂਠ ਬੋਲਦਾ ਜਿਹੜਾ, ਉਹਨੂੰ ਐਨੇ ਝੂਠ ਬੋਲ ਜਾਂਦਾ ਇਨ ਸੀਰੀਜ਼ ਕਿ ਉਹ ਭੁੱਲ ਜਾਂਦਾ ਪਹਿਲਾਂ ਕੀ ਕਿਹਾ ਸੀ, ਬਾਅਦ ਚੋਂ ਕੀ ਕਿਹਾ ਸੀ। ਉਹਦੀਆਂ ਇੰਟਰਵਿਊਜ਼ ਅਵੇਲੇਬਲ ਨੇ, ਉਸ 'ਚ ਖੁਦ ਕਿਹਾ ਵੀ ਆਈ ਵਾਸ ਇਨਟੂ ਡਰੱਗਸ ਜਦੋਂ ਮੈਂ ਘਰੋਂ ਭੱਜ ਗਈ ਸੀ। ਦੇਖੋ, ਇੱਕ ਬੰਦਾ, ਮੁੰਡੇ ਆਪਾਂ ਦੇਖੇ ਨੇ ਜਿਹੜੇ ਘਰੋਂ ਭੱਜ ਜਾਂਦੇ ਨੇ, ਬਾਅਦ ਚੋਂ ਸਾਧੂ ਬਣ ਜਾਂਦੇ ਨੇ, ਜਾਂ ਕੋਈ ਨਾ ਕੋਈ ਇਸ ਤਰ੍ਹਾਂ ਦਾ ਕੋਈ ਨਾ ਕੋਈ ਸਵਾਂਗ ਰਚਾ ਲੈਂਦੇ ਨੇ, ਜਾਂ ਆਪਾਂ ਮਤਲਬ ਬਹੁਤ ਚੀਜ਼ਾਂ 'ਚ ਫਸ ਜਾਂਦੇ ਨੇ। ਬਟ ਇੱਕ ਕੁੜੀ ਜਿਹੜੀ ਵੈਲ ਆਫ ਫੈਮਿਲੀ ਤੋਂ ਸੋ ਕਾਲਡ ਕਹਿੰਦੀ ਹੈ, ਉੱਥੋਂ ਘਰ ਛੱਡ ਕੇ ਹੀ ਭੱਜ ਗਈ। ਉਸ ਤੋਂ ਬਾਅਦ ਸ਼ੀ ਵਾਸ ਇਨਟੂ ਡਰੱਗਸ, ਇਹ ਉਹਦੀ ਆਪਣੀ ਵਰਡਿੰਗ ਹੈ। ਹੁਣ ਪੁੱਛਿਆ ਗਿਆ ਥੋੜੀ ਦੇਰ ਪਹਿਲਾਂ ਉਹਦਾ ਇੰਟਰਵਿਊ ਆਈ, ਮੈਂ ਤਾਂ ਕਦੀ ਕਿਹਾ ਹੀ ਨਹੀਂ, ਜਦੋਂ ਕਿ ਉਹ ਔਨ ਰਿਕਾਰਡ ਹੈ ਕਿ ਆਈ ਵਾਸ ਇਨਟੂ ਡਰੱਗਸ, ਬਾਅਦ ਚੋਂ ਕਹਿ ਰਹੀ ਹੈ ਮੈਂ ਤਾਂ ਕਦੇ ਹੈ ਹੀ ਨਹੀਂ ਸੀ। ਤਾਂ ਤੁਸੀਂ ਦੇਖੋ ਵੀ ਕਿਸ ਹੱਦ ਤੱਕ ਦਾ ਝੂਠਾ ਇਨਸਾਨ ਉਹ ਹੈ। ਉਹ ਜਿਹੜਾ ਬੰਦਾ ਆਪਣੀ ਜ਼ੁਬਾਨ ਤੇ ਹੀ ਨਹੀਂ ਖੜ ਰਿਹਾ, ਜਿਹਨੂੰ ਇਹ ਵੀ ਪਤਾ ਹੈ ਮੀਡੀਆ ਲਾਈਨ ਤੋਂ ਹੈ ਕਿ ਮੇਰੇ ਰਿਕਾਰਡਡ ਕੰਟੈਂਟ ਪਿਆ ਹੋਏਗਾ ਆਲਰੇਡੀ, ਉਹਨੂੰ ਪ੍ਰੈਜ਼ੈਂਟ ਕੀਤਾ ਜਾ ਰਿਹਾ, ਕੋਈ ਸੋਚ ਕੇ ਹੀ ਨਹੀਂ ਬੋਲ ਰਿਹਾ। ਬੜਬੋਲੀ ਉਹ ਹੈਗੀ ਹੋਈ ਹੈ, ਸੋਚ ਕੇ ਕੁਝ ਬੋਲਦੀ ਹੋਈ ਨਹੀਂ, ਜੋ ਦਿਮਾਗ 'ਚ ਆਇਆ, ਗੁੱਸਾ ਆਇਆ, ਉਵੇਂ ਹੀ ਕੱਢ ਦੇਣਾ। ਐਨਾ ਲਾਡਲਾ ਘੋਲ ਕਿਉਂ? ਮਤਲਬ ਐਕਟਿੰਗ ਫਲਾਪ ਹੋ ਗਈ, ਠੀਕ ਹੈ, ਐਕਟਿੰਗ ਫਿਲਮਾਂ ਉਹਦੀਆਂ ਚੱਲ ਨਹੀਂ ਰਹੀਆਂ, ਉਹਦੀ ਪਾਰਟੀ ਉਹਦੀਆਂ ਫਿਲਮਾਂ ਪਾਸ ਨਹੀਂ ਹੋਣ ਦੇ ਰਹੀ, ਪੈਸੇ ਦੇ ਪਿੱਛੇ ਬੁਰੀ ਤਰ੍ਹਾਂ ਭੱਜ ਰਹੀ ਹੈ ਇਸ ਟਾਈਮ। ਪੈਸੇ ਦਾ ਕਰੰਚ ਵੀ ਸੁਣਨ ਚ ਆਇਆ ਵੀ ਉਹਨੂੰ ਬੜਾ ਵੱਡਾ ਕਰੰਚ ਆਇਆ ਹੋਇਆ ਹੈ। ਮਾਈਟ ਵੀ ਹੁਣ ਐਮਪੀ ਬਣ ਗਏ ਨੇ ਤਾਂ ਆਪਾਂ ਨੂੰ ਪਤਾ ਹੀ ਹੈ ਕੋਈ ਐਸੇ ਖਾਸ ਕਰੰਚ ਰਹਿੰਦੇ ਨਹੀਂਗੇ। ਕੀ ਕੋਈ ਖਾਸ ਬੜੇ ਸਾਹਿਬ ਦੀ ਉਹਨੂੰ ਆਸ਼ੀਰਵਾਦ ਪ੍ਰਾਪਤ ਹੈ? ਹੁਣ ਆਪਾਂ ਗੱਲ ਕਰਦੇ ਹਾਂ ਜਦੋਂ ਕਿਸਾਨੀ ਧਰਨੇ ਚੱਲੇ, ਜਿਸ ਟਾਈਮ ਐਂਟੀ ਫਾਰਮ ਬਿੱਲ ਦੇ ਅਗੇਂਸਟ ਜਦੋਂ ਇੱਕ ਪ੍ਰੋਟੈਸਟ ਹੋਏ, ਉੱਥੇ ਜਦੋਂ ਮਹਿੰਦਰ ਕੌਰ ਦੇ ਅਗੇਂਸਟ ਉਹਨਾਂ ਨੇ ਆਪਣੀ ਟਿੱਪਣੀ ਕੀਤੀ ਕਿ ਸੌ ਸੌ ਰੁਪਏ 'ਚ ਇਹੋ ਜਿਹੀਆਂ ਜਨਾਨੀਆਂ ਮਿਲਦੀਆਂ, ਠੀਕ ਹੈ। ਮੈਂ ਕਹੂੰਗਾ ਵੀ ਡਿਸਰਿਸਪੈਕਟਫੁਲ ਉਹ ਆਪਣੇ ਪੇਰੈਂਟਸ ਲਈ ਸ਼ੁਰੂ ਤੋਂ ਹੀ ਰਹੀ ਹੈ, ਕਿਉਂਕਿ ਉਹਨਾਂ ਨੂੰ ਛੱਡ ਕੇ ਭੱਜ ਗਈ and she use some abusive language as well. ਜਿਹੜੀਆਂ ਆਪਾਂ ਪੁਰਾਣੀਆਂ ਵੀਡੀਓਜ਼ ਦੇਖੀ, ਉਹ ਆਪਣੇ ਘਰਦਿਆਂ ਨੂੰ ਗਾਲਾਂ ਵੀ ਕੱਢਦੀ ਹੈ ਉਹਦੇ ਵਿੱਚ। ਤਾਂ ਉਹ ਆਪਾਂ ਉਮੀਦ ਵੀ ਨਹੀਂ ਕਰ ਸਕਦੇ ਇਹੋ ਜਿਹੀ ਸ਼ਖਸੀਅਤ ਤੋਂ ਜਿਹੜੀ ਆਪਣੇ ਪੇਰੈਂਟਸ ਦੀ ਦੀ ਉਮਰ ਦੇ ਜਾਂ ਇੱਕ ਬਜ਼ੁਰਗ ਲੇਡੀ ਦੇ ਲਈ ਕੋਈ ਰਿਸਪੈਕਟਫੁਲ ਗੱਲ ਕਰ ਸਕੇ। ਸੋ ਸਭ ਨੂੰ ਪਤਾ ਹੈ ਵੀ ਚੰਡੀਗੜ੍ਹ ਏਅਰਪੋਰਟ ਤੇ ਸੀ I S F ਦੀ ਜਵਾਨ ਕੁਲਵਿੰਦਰ ਕੌਰ ਨੇ ਉਹਦੇ ਕਿਵੇਂ ਥੱਪੜ ਮਾਰਿਆ ਸੀਗਾ, ਕਿਉਂਕਿ ਪਹਿਲਾਂ ਕੁਛ ਉੱਥੇ ਵੀ ਇਹ ਬਦਤਮੀਜ਼ਾਂ ਵਾਂਗ ਟਰੀਟ ਕਰ ਰਹੀ ਸੀ, ਹੰਕਾਰ ਦੀ ਭਰੀ ਹੋਈ, ਹੰਕਾਰ ਨਾਲ ਸਰਾਬੋਰ ਇਹ ਕਹਿ ਰਹੀ ਸੀ ਕਿ ਮੈਂ ਸਿਕਿਉਰਿਟੀ ਚੈੱਕ ਦੀ ਮੈਨੂੰ ਲੋੜ ਨਹੀਂ ਆ, ਜਾਂ ਜੋ ਵੀ ਉੱਥੋਂ ਦਾ ਕਾਇਦਾ ਕਾਨੂੰਨ ਹੈ ਉਹਨੂੰ ਫੋਲੋ ਨਹੀਂ ਸੀ ਕਰ ਰਹੀ। ਅਸੀਂ ਕਦੇ ਵੀ ਇਹਦੀ ਪੁਸ਼ਟੀ ਨਹੀਂ ਕਰਦੇ, ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਕੋਈ ਬੰਦਾ ਇਹਨਾਂ ਕਿਸੇ ਆਪਣੇ ਇਸ ਤਰ੍ਹਾਂ ਦੇ ਇੱਕ ਇੱਜ਼ਤਦਾਰ ਪਦਵੀ ਤੇ ਜਿਹੜਾ ਬੰਦਾ ਬੈਠਾ ਹੋਵੇ ਉਹਦੀ ਗਰਿਮਾ ਨੂੰ ਠੇਸ ਪਹੁੰਚਾਏ, ਉਹਨੂੰ ਕੋਈ ਹਿੱਟ ਕਰੇ, ਅਸੀਂ ਉਸ ਚੀਜ਼ ਨੂੰ ਬਿਲਕੁਲ ਸਪੋਰਟ ਨਹੀਂ ਕਰਦੇ। ਪਰ ਜੇ ਕੋਈ ਸਾਡੇ ਕੋਲ ਰੱਬ ਨੇ ਸਾਨੂੰ ਇੱਕ ਇਹੋ ਜਿਹਾ ਉੱਚਾ ਅਹੁਦਾ ਦਿੱਤਾ ਜਾਂ ਕੋਈ ਪਦਵੀ ਦਿੱਤੀ ਹੈ, ਕਿ ਉਹਨੂੰ ਉਹਨੂੰ ਉਹਦੀ ਇੱਜ਼ਤ ਮੇਨਟੇਨ ਕਰਨਾ ਸਾਡਾ ਕੰਮ ਨਹੀਂ ਹੈ, ਹੈ ਨਾ? ਆਪਾਂ ਉਸ ਨੂੰ ਉਸ ਉਸ ਮੂਵਮੈਂਟ ਨੂੰ ਪੋਲਾਈਟਲੀ ਨਹੀਂ ਚੱਲ ਸਕਦੇ ਕਿ ਆਪਾਂ ਜਿਵੇਂ ਨਵੇਂ ਨਵੇਂ ਆਪਾਂ ਨੂੰ ਆਪਣੇ ਕੋਲ ਰੋਟੀ ਆਈ ਹੈ ਜਾਂ ਆਪਾਂ ਨਵੇਂ ਨਵੇਂ ਰੱਜੇ ਹਾਂ, ਕਿ ਆਪਾਂ ਸ਼ੋਅ ਕਰਨਾ ਵੀ ਆਪਾਂ ਬਹੁਤ ਵੱਡੇ ਹੋ ਗਏ, ਆਪਾਂ ਬਹੁਤ ਵੱਡੇ ਬਦਮਾਸ਼ ਹਾਂ। ਸੋ ਉੱਥੇ ਥੱਪੜ ਪਿਆ। ਐਨੀਵੇਜ਼, ਉਹ ਸਾਰਿਆਂ ਨੂੰ ਪਤਾ, ਉਹਦੀਆਂ ਵੀਡੀਓਜ਼ ਲੀਕ ਹੋਈਆਂ। ਉਸ ਤੋਂ ਬਾਅਦ ਜੋ ਬੋਲੀ, ਜੋ ਇੱਕ ਖਾਸ ਕਮਿਊਨਿਟੀ, ਸਿੱਖ ਕਮਿਊਨਿਟੀ ਦੇ ਅਗੇਂਸਟ ਇਹ ਬੋਲੀ ਕਿ ਇਹ ਤਾਂ ਆਤੰਕਵਾਦ ਵੱਧਦਾ ਜਾ ਰਿਹਾ ਜਾਂ ਜੋ ਵੀ ਹੋ ਰਿਹਾ, which is never ever acceptable by anybody else. Diljit Dosanjh ਨਾਲ ਇਹਦੀ ਤੂ ਤੂ ਮੈਂ ਮੈਂ ਹੋਈ, ਦਿਲਜੀਤ ਦੇ ਬਾਰੇ ਇਹ ਗਲਤ ਬੋਲਦੀ ਰਹੀ। ਉਸ ਤੋਂ ਦਿਖਦਾ ਵੀ ਕਿੰਨੀ ਜੈਲਸ ਹੈ, ਕਿੰਨੀ ਅੱਗ ਭਰੀ ਹੋਈ ਹੈ ਇੱਕ ਸ਼ਖਸੀਅਤ ਦੇ ਅੰਦਰ, ਵੀ ਜੇ ਕੋਈ ਬੰਦਾ ਵਧੀਆ ਗਾ ਰਿਹਾ ਔਰ ਉਹ ਉਹਦੇ ਬਾਰੇ ਕੁਝ ਬੋਲ ਨਹੀਂ ਰਿਹਾ, ਉਸ ਤੋਂ ਜੈਲਸ ਕਰਕੇ ਉਹਦੇ ਤੇ ਕਮੈਂਟ ਕਰੀ ਜਾਣੇ। ਉਸ ਤੋਂ ਬਾਅਦ ਦੇਖੋ, ਉਹਦੇ ਹੀ ਵੱਡੇ ਸਾਹਿਬ ਨੇ ਉਹਦੀ ਕਿੰਨੀ ਬੇਇੱਜ਼ਤੀ ਕਰੀ, ਦਿਲਜੀਤ ਨੂੰ ਨਾਲ ਬਿਠਾ ਕੇ ਆਪਣੇ ਚਾਹ ਕੌਫੀ ਪੀਤੀ। ਮਤਲਬ ਜਿਨ੍ਹਾਂ ਦੇ ਤੁਸੀਂ ਰਹਿਮੋ ਕਰਮ ਤੇ ਮੈਂ ਕਹੂੰਗਾ ਤੁਸੀਂ ਪਲ ਰਹੇ ਹੋ, ਜਿਨ੍ਹਾਂ ਦੇ ਟੁਕੜਿਆਂ ਤੇ ਤੁਸੀਂ ਪਲ ਰਹੇ ਹੋ, ਉਸ ਸ਼ਖਸ ਨੇ ਤੁਹਾਡੇ, ਜਿਹਨੂੰ ਤੁਸੀਂ ਆਪਣਾ ਖਾਸ ਦੁਸ਼ਮਣ ਮੰਨਦੇ ਹੋ, ਉਹਨੂੰ ਬਿਠਾ ਕੇ ਉਹਨੂੰ ਆਨਰ ਕੀਤਾ ਵੀ ਤੁਸੀਂ ਸਾਡਾ ਇੱਕ ਤਰ੍ਹਾਂ ਦਾ ਰਤਨ ਹੋ। ਆਪਣੇ ਨਾਲ ਉਹਨਾਂ ਨੇ ਚਾਹ ਚਾਹ ਕੌਫੀ ਜੋ ਵੀ ਉਹਨਾਂ ਨੇ ਪੀਤਾ। ਸੋ ਇਸ ਤੋਂ ਜ਼ਿਆਦਾ ਹੁਣ ਚਪੇੜ ਕੀ ਹੋਏਗੀ? ਇਸ ਤੋਂ ਬਾਅਦ ਦੋਸਤੋ ਚਪੇੜ, ਮੈਂ ਅੱਜ ਹੋਰ ਖੁਲਾਸਾ ਕਰਦਾ ਕਿ ਮੈਂ ਇੱਕ ਵੀਡੀਓਜ਼, ਮੈਂ ਅਕਸਰ ਇਨਫੋਰਮੇਟਿਵ ਵੀਡੀਓਜ਼ ਦੇਖਦਾ ਵੀ ਹਾਂ ਤਾਂ ਕਿ ਮੈਨੂੰ ਕੁਝ ਗਾਈਡੈਂਸ ਮਿਲਦੀ ਰਹੇ, ਤੇ ਇੱਕ ਬੜੀ ਫੇਮਸ ਪਾਕਿਸਤਾਨ ਦੀ ਰਿਪੋਰਟਰ ਹੈ, ਉਹਨਾਂ ਦਾ ਇੱਕ ਚੈਨਲ ਸ਼ੁਮਾਇਲਾ ਨਿਆਜ਼, ਉਹਨਾਂ ਦਾ ਚੈਨਲ ਵੀ ਹੈ। ਤੁਸੀਂ ਮੈਂ ਇਹਦੇ ਵਿੱਚ ਵੀਡੀਓ 'ਚ ਹੁਣ ਤੁਹਾਨੂੰ ਪਹਿਲਾਂ ਵੀਡੀਓ ਦਿਖਾਣਾ।
ਝਾਂਸੀ ਕੀ ਰਾਣੀ Kangana Ranaut ਨੇ ਤੇ ਤੁਸੀਂ Kangana Ranaut ਨੂੰ ਕਿਵੇਂ ਚਪੇੜ ਮਾਰੀ?
ਹਾਂ, ਐਕਚੁਅਲੀ ਨਾ ਇਹ ਭੌਂਕਦੀ ਬਹੁਤ ਹੈ ਬੀ ਬੀਬੀਆਂ ਨੂੰ। ਵੈਸੇ ਇਸ ਤਰ੍ਹਾਂ ਕਹਿਣਾ ਨਹੀਂ ਚਾਹੀਦਾ, ਮਾੜੀ ਗੱਲ ਹੈ ਕਿ ਸਿੰਘ ਦਾ ਸਰਦਾਰ ਦਾ। ਉੱਥੇ ਇਦਾਂ ਹੀ ਉਹ ਡਰੰਕ ਹੈਗੀ ਸੀ ਤਾਂ ਮੈਂ ਵੀ ਘੁੱਟ ਘੁੱਟ ਲਾਏ ਹੈਗੇ ਨੇ, ਸਿੱਧੀ ਸਾਫ਼ ਗੱਲ ਹੈ। ਤੇ ਉਹਨੇ ਕੋਈ ਪੁੱਠੀ ਗੱਲ ਕੀਤੀ, ਮੈਂ ਇੱਥੋਂ ਲਿਆ ਕੇ ਤੇਰੀ, ਮੈਂ ਕਿਹਾ ਇਹੀ ਤਾਂ ਇਹੀ ਸਾਡੇ ਪਾਕਿਸਤਾਨ ਦੇ ਖਿਲਾਫ ਗੱਲ ਕਰੇ।
ਦੋਸਤੋ, ਹੁਣ ਇਸ ਵੀਡੀਓ 'ਚ ਇਹ ਸਰਦਾਰ ਜੀ ਖੁਦ ਕਹਿ ਰਹੇ ਨੇ ਕਿ ਲੰਡਨ 'ਚ ਸਾਡਾ ਕੋਈ ਸ਼ੂਟ ਸੀ ਜਿੱਥੇ ਸਾਨੂੰ ਇਹ ਮਿਲੀ Kangana Ranaut ਤੇ ਮੈਂ ਖਿੱਚ ਕੇ ਚਪੇੜ ਮਾਰੀ। ਤਾਂ ਕੀ ਸਾਡਾ ਰੂਟੀਨ ਜੌਬ ਹੈ ਇੱਜ਼ਤ ਲਹਾਣਾ? ਕੀ ਅਸੀਂ, ਅੱਛਾ, ਜੇ ਤੁਸੀਂ ਕਿਸੇ ਖਾਸ ਵਿਅਕਤੀ ਵਿਸ਼ੇਸ਼ ਨਾਲ ਜੁੜੇ ਹੋਏ ਹੋ ਤੇ ਤੁਹਾਡੇ ਪਹਿਲਾਂ ਵੀ ਚਪੇੜਾਂ ਪੈਂਦੀਆਂ ਰਹੀਆਂ, ਕਿ ਸਾਡੀ ਸਾਡੀਆਂ ਪਾਰਟੀਆਂ ਦਾ ਫਰਜ਼ ਨਹੀਂ ਬਣਦਾ ਵੀ ਇਸ ਤਰ੍ਹਾਂ ਦੇ ਨਿਮਨ ਸਤਰੀय ਲੋਕ ਜਾਂ ਇਸ ਤਰ੍ਹਾਂ ਦੇ ਲੋ ਪ੍ਰੋਫਾਈਲ ਲੋਕਾਂ ਨੂੰ ਅਸੀਂ ਇੰਨੇ ਵੱਡੇ ਜਨ ਸਮੂਹ ਦਾ ਨੁਮਾਇੰਦਾ ਕਿਉਂ ਬਣਾ ਰਹੇ ਹਾਂ?
ਹੁਣ ਆਪਾਂ ਤੁਹਾਡੇ ਸਾਹਮਣੇ ਜਿਹੜਾ ਇਹ ਖੁਲਾਸਾ ਹੈ, ਇਹ ਸ਼ਖਸ ਜਿਹੜਾ ਕਹਿ ਰਿਹਾ ਕਿ ਮੈਂ ਖਿੱਚ ਕੇ ਚਪੇੜਾਂ ਮਾਰੀਆਂ, ਕੀ ਹੁਣ ਜਿਹੜਾ ਇਹ ਸ਼ਖਸ ਹੈ ਜਿਹੜਾ ਕਹਿ ਰਿਹਾ ਕਿ ਮੈਂ ਖੁਦ ਚਪੇੜ ਮਾਰੀ ਕੰਗਨਾ ਦੇ, ਕੀ Kangana Ranaut ਉਸ ਦੇ ਇਵਜ਼ 'ਚ ਕੋਈ ਸਫਾਈ ਦੇਣਾ ਪਸੰਦ ਕਰਨਗੇ? ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ, ਅਸੀਂ ਇਸ ਚੀਜ਼ ਨੂੰ ਬਿਲਕੁਲ ਨਹੀਂ ਕਹਿੰਦੇ, ਕਿਉਂਕਿ ਸਾਡੇ ਦਾ ਕੰਟਰੀ ਦਾ ਪਾਰਟ ਹੀ ਨਹੀਂ ਹੈ ਉਹ ਚੈਨਲ ਜਿਹੜਾ ਚੱਲ ਰਿਹਾ। ਬਟ ਇਹ ਇੱਕ ਵੀਡੀਓ ਫਲੋਟ ਕਰ ਰਹੀ ਹੈ ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਔਨ ਰਿਕਾਰਡ ਇਦਾਂ ਦੀ ਗੱਲ ਕਰੂਗਾ ਵੀ ਜਿਹੜੀ ਔਨ ਕੈਮਰਾ ਕੋਈ ਕਹੇਗਾ ਕਿ ਮੈਂ ਕੰਗਨਾ ਦੇ ਚਪੇੜ ਮਾਰੀ। ਐਨੀਵੇਜ਼, ਤੁਸੀਂ ਇਸ ਨੂੰ ਖੁਦ ਦੇਖੋ ਤੇ ਖੁਦ ਜੱਜ ਕਰੋ ਕਿ ਇਹ ਸੱਚਾਈ ਹੈ ਜਾਂ ਕੀ ਹੈ। ਪਰ ਦੋਸਤੋ, ਕਲੋਜ਼ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਹੁਣ ਬਠਿੰਡੇ ਪਹਿਲਾਂ ਚਾਰ ਸਾਲ ਤੋਂ ਤੁਸੀਂ ਆਏ ਨਹੀਂ, ਜਦੋਂ ਤੁਹਾਡੇ ਵਾਰੰਟ ਇਸ਼ੂ ਹੋਏ ਤੁਸੀਂ ਉੱਥੇ ਪੇਸ਼ ਹੋਏ, ਤੁਸੀਂ ਬਠਿੰਡਾ ਕੋਰਟ 'ਚ ਗਏ, ਉਸ ਤੋਂ ਬਾਅਦ ਤੁਸੀਂ ਅੰਦਰ ਜਾ ਕੇ ਮਾਫੀ ਮੰਗ ਰਹੇ ਹੋ ਤੇ ਬਾਹਰ ਆਏ ਕਹਿ ਰਹੇ ਹੋ this is just a misunderstanding. ਕੀ ਇਹ ਜਸਟਿਸ ਹੈ ਜਿਹੜੀ ਤੁਸੀਂ ਗੱਲ ਕਰ ਰਹੇ ਹੋ? ਕੀ ਉਸ ਨਾਲ ਮੈਚ ਕਰਦਾ ਹੈ? ਇਹ ਕਿੱਡੀ ਵੱਡੀ ਗੱਲ ਹੈ ਕਿ ਤੁਸੀਂ ਅੰਦਰ ਮਾਫੀਆਂ ਮੰਗਦੇ ਫਿਰਦੇ ਹੋ, ਤੁਸੀਂ ਬਾਹਰ ਆ ਕੇ ਆਪਣੇ ਆਪ ਨੂੰ ਇੱਕ ਬੱਬਰ ਸ਼ੇਰ ਦੀ ਹੈਸੀਅਤ ਦਿਖਾਉਣਾ ਚਾਹੁੰਦੇ ਹੋ, ਤੁਸੀਂ ਆਪਣੇ ਆਪ ਨੂੰ ਬਹੁਤ ਵੱਡਾ ਤੇ ਪਾਵਰਫੁਲ ਸ਼ੋਅ ਕਰਨ ਲਈ ਕਹਿ ਰਹੇ ਹੋ this is just a misunderstanding. ਮਤਲਬ ਐਸੀ ਮਾਨਸਿਕਤਾ ਦੇ ਲੋਕਾਂ ਬਾਰੇ ਤੁਹਾਡੇ ਕੀ ਵਿਚਾਰ ਨੇ, ਪਲੀਜ਼ ਕਮੈਂਟਸ ਵਿੱਚ ਜ਼ਰੂਰ ਦੱਸਿਓ। ਤੇ ਮੈਂ ਇਸ ਤੋਂ ਬਾਅਦ ਤੁਹਾਡੇ ਕੋਲੋਂ ਇਜਾਜ਼ਤ ਲੈਣਾ। ਧੰਨਵਾਦ, ਸਾਡੇ ਨਾਲ ਜੁੜੋ ਤੇ ਸਾਨੂੰ ਪਲੀਜ਼ ਸਬਸਕ੍ਰਾਈਬ, ਸ਼ੇਅਰ, ਲਾਈਕ ਜ਼ਰੂਰ ਕਰੋ। Thank you so much.